सर, अकाल तख्त साहब में सरदार भगवंत मान जी पहुंचे हुए, आपका क्या राय होगा?
ਦੇਖੋ, ਅ, ਅਕਾਲ ਤਖਤ ਸਭ ਤੋਂ ਪਵਿੱਤਰ ਪਲੇਸ ਹੈ ਔਰ ਅਗਰ ਕਿਉਂਕਿ ਗੁਰੂਆਂ ਦੀ ਧਰਤੀ ਹੈ, ਉੱਥੋਂ ਹੁਕਮਨਾਮਾ ਜਾਰੀ ਹੁੰਦਾ ਅਗਰ ਅਸੀਂ ਲੋਕ ਕਿਤੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰਦੇ ਹਾਂ।
ਜੀ।
ਸੋ ਸੀਐਮ ਸਾਹਿਬ ਉੱਥੇ ਗਏ, ਆਪਣਾ ਰਿਕਾਰਡ ਜਿਹਾ ਕੋਈ ਲੈ ਕੇ ਗਏ ਆ, ਲੇਕਿਨ the way he treat doesn't look like nice. ਮਤਲਬ ਉੱਥੇ ਤਾਂ ਨਿਮਾਣਾ ਬਣ ਕੇ ਜਾਣਾ ਪੈਂਦਾ। ਅਗਰ ਤੁਸੀਂ ਪੁਰਾਣਾ ਦੇਖੋ ਤੇ ਸੁਰਜੀਤ ਸਿੰਘ ਬਰਨਾਲਾ ਜੀ ਨੂੰ ਜਦੋਂ ਅਕਾਲ ਤਖਤ ਤੇ ਪੇਸ਼ ਹੋਣਾ ਪਿਆ ਸੀਗਾ ਤੇ ਉਹਨਾਂ ਨੂੰ ਤਾਂ ਸਜ਼ਾ ਮਿਲੀ ਸੀ ਕਿ ਉਹਨਾਂ ਨੂੰ ਅ, ਪੋਲ ਦੇ ਨਾਲ ਉਹਨਾਂ ਨੇ ਖੰਭੇ ਨਾਲ ਬੰਨ੍ਹ ਕੇ ਤੇ ਉੱਦਾਂ ਦੀ ਉਹਨਾਂ ਨੂੰ ਸਜ਼ਾ ਮਿਲੀ ਸੀ।
ਤੱਕੀ ਪਾਈ ਸੀਗੀ
ਹਾਂ, ਗਲੇ ਦੇ ਵਿੱਚ ਉਹ ਤਖਤੀ ਪਾ ਕੇ ਕੀਤਾ ਸੀ। ਲੇਕਿਨ ਇਹਨਾਂ ਨੇ ਸਾਰੇ ਅ, ਪੂਰੇ ਪੰਜਾਬ, ਪੂਰੇ ਹਿੰਦੁਸਤਾਨ, ਪੂਰੇ ਵਰਲਡ ਦੇ ਵਿੱਚ ਪੂਰਾ ਸ਼ੋਰ ਪਾ ਕੇ ਕਿ ਪਤਾ ਨਹੀਂ ਮੈਂ ਕੀ ਕਰਨ ਜਾ ਰਿਹਾ, ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਔਰ ਇਹਦੇ ਨਾਲ ਕਿਤੇ ਨਾ ਕਿਤੇ ਸਾਡੇ ਜਿਹੜੇ ਅਕਾਲ ਤਖਤ ਦੀ ਸਾਖ ਨੂੰ ਇਹਨਾਂ ਨੇ ਅ, ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਅ, ਮੇਰਾ ਖਿਆਲ ਹੈ ਕਿ ਕੋਈ ਸਹੀ ਤਰੀਕਾ ਨਹੀਂ ਸੀਗਾ।
ਤੇ ਉਹਨਾਂ ਨੂੰ ਬਿਆਨ ਇਹ ਵੀ ਬਿਆਨ ਦੇ ਦੇ ਦਿੱਤਾ ਗਿਆ ਵਾ, ਜਿਹੜੇ ਆਪਣੇ ਰਾਜਾ ਜੀ ਸਾਹਿਬ ਦੇ ਉੱਤੇ ਦੀਆਂ ਹੋਈਆਂ ਨੇ, ਜਿਹੜੀ ਕਲਸੀਆਂ ਮਿਲੀਆਂ ਨੇ, ਉਹਨਾਂ- ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰਾਜਾ ਰਾਜਾ ਸਾਹਿਬ,
ਰਾਜਾ ਸਾਹਿਬ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਵੀ ਉੱਥੇ ਬਾਬਾ ਜੀ ਦਾ ਸਰੂਪ ਪਏ ਸੀ ਤੇ ਰਸੋਈ ਦੇ ਵਿੱਚ, ਕਿਚਨ ਦੇ ਵਿੱਚ।
ਮੈਂ ਗੱਲ ਨਹੀਂ ਸਮਝ ਰਿਹਾ। ਸੀਐਮ ਸਾਹਿਬ ਨੇ, ਦੇਖੋ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਉਹ ਕਰ ਕੀ ਰਹੇ ਆ।
ਸੀਐਮ ਸਾਹਿਬ ਨੇ।
ਉਹ ਬੇਸਿਕਲੀ ਪੂਰੇ ਦਿਨ ਦੇ ਵਿੱਚ ਅਨਕੌਂਸ਼ੀਅਸ ਹੀ ਹੁੰਦੇ ਆ। ਉਹਨਾਂ ਨੂੰ ਇਹ ਦੇਖੋ ਨਾ ਉਹਨਾਂ ਨੂੰ ਅ, ਗੁਰੂ ਘਰ ਦੀ ਉਹਨਾਂ ਨੇ ਗਰਿਮਾ ਦਾ ਖਿਆਲ ਰੱਖਿਆ, ਨਾ ਉਹ ਪੰਜਾਬ ਦੇ ਲੋਕਾਂ ਦੀ, ਸਪੈਸ਼ਲ ਮੈਂ ਲੇਡੀਜ਼ ਦੀ ਗੱਲ ਕਰਦਾ, ਕਿਉਂਕਿ ਅ, ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ ਵਿਧਾਨ ਸਭਾ ਦੇਖੋ, ਦੋ ਹਜ਼ਾਰ ਬਾਈ ਆ ਗਿਆ, ਤੇਈ ਆ ਗਿਆ, ਚੋ ਹਰ ਸੈਸ਼ਨ 'ਚ ਕਹਿੰਦੇ ਆ ਜੀ ਮੈਂ ਅਗਲੀ ਵਾਰੀ ਹਜ਼ਾਰ ਰੁਪਏ ਦੇ ਰਿਹਾ।
ਹੂੰ। ਜੀ। ਹੂੰ।
ਹੁਣ ਇਲੈਕਸ਼ਨ ਈਅਰ ਆ ਗਿਆ, ਹੁਣ ਉਹ ਕਹਿੰਦੇ ਆ ਜੀ ਮੈਂ ਮਾਰਚ ਦੇ ਬਜਟ ਦੇ ਵਿੱਚ ਲੈ ਕੇ ਆ ਰਿਹਾ।
ਜੀ। ਜੀ।
ਸੋ ਉਹਨਾਂ ਉਹਨਾਂ ਦੇ ਮਨ ਦੇ ਵਿੱਚ ਰਿਸਪੈਕਟ ਜਿਹੜੀ ਆ ਉਹ ਕਿਸੇ ਵਾਸਤੇ ਨਹੀਂ।
ਜੀ, ਤੇ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਆ ਰਹੇ ਨੇ, ਉਹਨਾਂ ਵਿੱਚ ਕਿਵੇਂ ਕਿਸ ਤਰ੍ਹਾਂ ਦੀ ਤਿਆਰੀ ਹੋ ਰਹੀ ਹੈ ਤੁਹਾਡੀ?
ਦੇਖੋ, ਸਾਡੀ ਤਿਆਰੀ ਤਾਂ ਕਾਂਗਰਸ ਤਾਂ ਸ਼ੁਰੂ ਤੋਂ ਹੀ ਲੱਗੀ ਰਹਿੰਦੀ ਹੈ। ਸਾਡਾ ਨਾ ਵਰਕਰ ਕਦੀ ਚੁੱਪ ਰਹਿੰਦਾ, ਅ, ਲੋਕਾਂ ਦੇ ਕੰਮਾਂ ਦੇ ਲੋਕਾਂ ਦੇ ਨਾਲ ਅ, ਮੋਢਾ ਮੋਢਾ ਲਾ ਕੇ ਕੰਮ ਕਰਦਾ ਰਹਿੰਦਾ। ਉਹ ਸਾਡੀ ਜਿਹੜੀ ਟੀਮ ਹੈ ਉਹ ਹਾਰਡ ਵਰਕ ਕਰ ਰਹੀ ਹੈ ਔਰ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਹੋਏ, ਅਸੀਂ ਉਹ ਮੁੱਦਿਆਂ ਲੈ ਕੇ ਜਾਵਾਂਗੇ ਔਰ ਅ, ਤੁਸੀਂ ਦੇਖਣਾ ਵੀ ਕਲੀਨ ਸਵੀਪ ਹੋਏਗਾ।
ਤੇ ਰਾਜਾ ਸਾਹਿਬ ਦੀ ਇੱਕ ਟਿੱਪਣੀ ਆ ਰਹੀ ਹੈ ਜੀ, ਅਹ ਲੈ ਕੇ ਬਾਰਾਂ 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 ਪੰਜਾਹ ਨੂੰ ਲੈ ਕੇ ਜਿਹੜੀ ਟਿੱਪਣੀ ਆਈ ਹੈ ਜੀ, ਉਹਦੇ ਤੇ ਕੀ ਕਹਿਣਾ ਚਾਹੋਗੇ? ਤੁਹਾਡਾ ਬਹੁਤ ਜ਼ਿਆਦਾ ਉਹਨਾਂ ਨਾਲ ਪਿਆਰ ਵੀ ਹੈਗਾ ਰਾਜਾ ਆਪਣੇ ਰਾਜਾ ਵੜਿੰਗ ਨਾਲ ਜੀ।
ਕੀ ਕਾਹਦੀ ਟਿੱਪਣੀ ਹੈਗੀ ਉਹਨਾਂ ਦੀ?
ਬਾਰਾਂ ਚੀਜ਼ ਅਠਤਾਲੀ।
ਉਹ ਉਸ ਪ੍ਰੋਗਰਾਮ ਦੇ ਵਿੱਚ ਮੈਂ ਵੀ ਸੀਗਾ। ਅਗਰ ਨਾ ਕਿਸੇ ਨੈਸ਼ਨਲ ਚੈਨਲ ਨੈਸ਼ਨਲ ਚੈਨਲ ਦੇ ਕਿਸੇ ਅੱਛੇ ਸਪੋਕਸਪਰਸਨ ਨੇ ਡਿਬੇਟ ਕਰਨੀ ਹੈ ਨਾ, ਉਹ ਇੰਗਲਿਸ਼ ਬੜੀ ਅੱਛੀ ਬੋਲਦੇ ਆ, ਨੌਲੇਜ ਉਹਨਾਂ ਨੂੰ ਸਾਰੀ ਹੈ, ਕਿਉਂਕਿ ਉਹ ਜਦੋਂ ਸਪੀਚ ਕਰ ਰਹੇ ਸੀਗੇ, ਜਦੋਂ ਨਾ ਇੱਕ ਬਹਾਵ ਹੁੰਦਾ ਸਪੀਚ ਦਾ, ਉਹ ਇਹ ਕਹਿਣਾ ਚਾਹ ਰਹੇ ਸੀਗੇ ਕਿ ਜਿਹੜਾ ਹਜ਼ਾਰ ਰੁਪਇਆ ਔਰਤਾਂ ਨੂੰ ਨਹੀਂ ਮਿਲਿਆ ਉਹ ਆਹ ਪੰਜਵਾਂ ਸਾਲ ਹੈ, ਤੇ ਉਹ ਬਾਰੋਂ ਪੰਜ ਹੀ ਕਹਿ ਰਹੇ ਸੀ ਵੀ ਤੁਸੀਂ ਸੱਠ ਮਹੀਨੇ ਦੇ ਪੈਸੇ ਮੰਗਣੇ ਆ। ਲੇਕਿਨ ਪਿੱਛੋਂ ਜਿਹੜੇ ਸਾਡੇ ਲੱਖਾ ਜੀ ਨੇ ਉੱਥੋਂ ਪਾਇਲ ਤੋਂ ਜਿਹੜੇ ਪ੍ਰਧਾਨ ਨੇ, ਐਮਐਲਏ ਵੀਰੇ, ਉਹਨਾਂ ਨੇ ਅੜਤਾਲੀ ਕਿਹਾ। ਮਤਲਬ ਤੁਸੀਂ ਅੜਤਾਲੀ ਕਲੇਮ ਕਰਨਾ, ਮੈਂ ਚਾਰ ਸਾਲਾਂ ਦੇ ਪੈਸੇ ਕਲੇਮ ਕਰਨੇ ਆ।
ਹੂੰ
ਉਹ ਫਿਰ ਬਾਰੋਂ ਪੰਜ ਹੀ ਵਾਲਾ ਗੱਲ ਛੱਡ ਕੇ ਉਹ ਅਠਤਾਲੀ ਵਾਲੀ ਗੱਲ ਅੱਗੇ ਆ ਗਈ। ਔਰ ਮੈਂ ਮੈਂ ਕਹਿੰਦਾ ਜੀ, ਇਹ ਹਿੰਦੁਸਤਾਨ ਦੀ ਮੇਰਾ ਮੇਰਾ ਖਿਆਲ ਹੈ ਕਿ ਮੈਂ ਹੁਣ ਕਿਸੇ ਨੂੰ ਇੱਥੇ ਕਹਿਣਾ ਨਹੀਂ ਚਾਹੂੰਗਾ, ਬਟ ਇਹ this is a topic to discuss ਵੀ ਉਹਨੂੰ ਬਾਰੋਂ ਪੰਜ ਹੀ ਨਹੀਂ ਆਉਂਦਾ ਜਾਂ ਬਾਰੋਂ ਚੌਕੀ ਨਹੀਂ ਆਉਂਦਾ। ਐਵਰੀਬੋਡੀ ਨੋਸ। ਇਹ ਤਾਂ ਮੈਂ ਕਹਿੰਦਾ ਇੱਕ ਨਿਆਣੇ ਜਿਹਨੂੰ ਇੱਥੋਂ ਸਰਕਾਰੀ ਸਕੂਲ ਦੇ ਬੱਚੇ ਨੂੰ ਲਿਆਓ ਦੂਸਰੀ ਕਲਾਸ ਵਾਲੇ ਨੂੰ, ਹੀ ਨੋਜ਼ ਵੈਰੀ ਵੈਲ। ਇਹ ਤਾਂ ਐਵੇਂ ਟਰੋਲ ਕਰਨ ਵਾਲੀ ਗੱਲ ਹੈ, ਕਿਸੇ ਨੂੰ ਬਦਨਾਮ, ਕਿਸੇ ਦਾ ਨੁਕਸਾਨ ਕਰਨ ਵਾਲੀ ਗੱਲ ਹੈ। ਜਿਹੜੀ ਗੱਲ ਉਹਨਾਂ ਨੇ ਕਹੀ ਵੀ ਨਹੀਂ ਹੁੰਦੀ, ਉਸ ਗੱਲ ਦਾ ਵੀ ਇਸ਼ੂ ਬਣਾ ਕੇ ਰੱਖ ਦਿੰਦੇ।
ਤੇ ਕਾਂਗਰਸ ਵੱਲੋਂ ਕੀ ਮੈਸੇਜ ਦਿੱਤਾ ਜਾਊਗਾ ਦੋ ਹਜ਼ਾਰ ਸਤਾਈ ਨੂੰ ਲੈ ਕੇ?
ਕਾਂਗਰਸ ਵੱਲੋਂ ਬੜਾ ਕਲੀਅਰ ਮੈਸੇਜ ਹੈ, ਮਿਲ ਜੁਲ ਕੇ ਲੜ ਰਹੇ ਹਾਂ। ਔਰ ਬਘੇਲ ਸਾਹਿਬ ਨੇ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਨੇ ਪੰਜਾਬ ਦੇ, ਉਹਨਾਂ ਨੇ ਕਹਿ ਤਾ ਕਿ ਕੋਈ ਸੀਐਮ ਫੇਸ ਅਨਾਉਂਸ ਨਹੀਂ ਕਰਾਂਗੇ, all are united, collective effort ਸਾਡੇ ਹੋਣਗੇ। ਔਰ ਤੁਸੀਂ ਸਾਡੇ ਕੋਲੇ ਸਵਾਲ, ਕਿਉਂਕਿ ਅਸੀਂ ਕਾਂਗਰਸੀ ਹਾਂ, ਐਸਾ ਕਹਾਂਗੇ ਅਸੀਂ ਆ ਰਹੇ ਹਾਂ। ਤੁਸੀਂ ਇੱਕ ਸਰਵੇ ਕਰ ਲਓ, ਮਤਲਬ ਪੰਜਾਬ ਦੇ ਕਿਸੇ ਕੋਨੇ ਤੇ ਹੀ ਕਰ ਲਓ, ਸਿਰਫ ਸੌ ਬੰਦਿਆਂ ਦਾ ਸਰਵੇ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਵੀ ਕਿਹੜੀ ਸਰਕਾਰ ਆ ਰਹੀ, ਕਿਹਦੀ ਕਿਹੜੀ ਪਾਰਟੀ ਸਰਕਾਰ ਆ ਰਹੀ।
ਠੀਕ ਹੈ ਸਰ।